ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਭਾਈ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਆਹ ਦੋ ਬੱਚੇ ਤੋਂ ਬਿਨਾਂ ਤੇ ਦੋ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ,
ਨਹੀਂ, ਆ ਵੀ ਬੱਚੇ ਦੋ,
ਤਿੰਨ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ ਵਾ, ਇੱਕ ਗੱਭਣ ਤੇ ਇੱਕ ਤਾਜੀ ਸੂਈ ਤੁਹਾਨੂੰ ਦਿਖਾਉਣੀ ਆ।
ਇੱਕ ਗੱਭਣ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ। ਤੇ ਨਾਮ ਦੱਸ ਦਈਏ ਕਰੀ ਆਪਣਾ ਫਿਰ।
Gurvinder Singh, B P O Majitha, district Amritsar.
ਹਾਂਜੀ,
Mobile number ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂਆਤ ਫਿਰ ਆ ਵੱਡੀ ਗਾਂ ਤੋਂ ਹੀ ਕਰ ਲਈਏ ਆਪਾਂ।
ਹਾਂਜੀ ਹਾਂਜੀ ਆਹ ਗੱਲ ਤੇ
ਚੰਗੇ ਕੱਦ ਕਾਠ ਦੀ ਮਾਲਕ ਆ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ ਇਹਨਾਂ?
ਇਹਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਕੀ ਮਗਰ ਇਹਦੇ?
ਇਹਦੇ ਬੱਚਾ ਜੀ।
ਮਗਰ ਇਹਦੇ ਬੱਚਾ।
ਹਾਂਜੀ ਹਾਂਜੀ।
ਬੱਚੇ ਨੂੰ ਕਿਸੇ ਨੇ ਚੰਗਾ ਦੁੱਧ ਛੱਡਿਆ ਜ਼ਿਆਦਾ, ਦੋ ਕੁ ਦਿਨ ਹੋਰ ਰਹਿ ਜਾਂਦਾ। ਤੇ
ਬੱਚੇ ਦਾ ਬਹੁਤ ਕਰਦੇ ਵੀਰ ਜੀ, ਬੱਚੇ ਬਿਨਾਂ ਹਿਲਦੇ ਨਹੀਂ।
ਤੇ ਉਹ ਤੇਰਾ ਦੁੱਧ ਵੀਰ ਜੀ ਕਿੰਨਾ ਤਿਆਰ ਹੈ ਇਹਦੇ?
ਦੁੱਧ ਵੀ ਜੀ ਇਹਦੇ ਥੱਲੇ ਤੇਰਾਂ ਚੌਦਾਂ ਲੀਟਰ ਜੀ।
ਠੀਕ ਜੀ, ਤੇਰਾਂ ਚੌਦਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਵਾ।
ਬਾਕੀ ਠੰਡੀ ਦੀ ਕੋਈ ਮੰਗਾ ਨਹੀਂ ਤੇ ਕੋਈ ਕੁਛ ਨਹੀਂ ਜੀ।
ਉੱਥੇ ਜਾ ਕੇ ਦਿਖਾ ਦੇ, ਕੋਈ ਨਹੀਂ। ਇਹ ਆ ਕਿ ਕੱਦ ਕਾਠ ਪੱਖੋਂ ਚੰਗੀ ਆ। ਸੂਆ ਕਿੰਨਵਾਂ ਵੀਰ ਜੀ ਇਹਦਾ?
ਇਹ ਵੀ ਜੀ ਦੂਜੇ ਸੂਏ ਜੀ।
ਦੂਸਰਾ ਸੂਆ ਆ।
ਹਾਂਜੀ।
ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ ਇਹ?
ਕਰ ਜੂਗੀ ਵੀਰ ਜੀ ਸੋਲਾਂ ਸਤਾਰਾਂ ਕਿਲੋ ਕਰ ਜੂਗੀ ਵੀਰ ਜੀ।
ਅੱਛਾ, ਤੇ ਇਹਦਾ ਮੁੱਲ
ਹਾਂਜੀ ਹਾਂਜੀ। ਮੁੱਲ ਵੀ ਜੀ ਇਹਦਾ ਭਾਵੇਂ ਤੁਹਾਨੂੰ ਪੈਂਹਠ ਕਰੀਏ, ਸੱਠ ਕਰੀਏ, ਪਚਵੰਜਾ ਹਜ਼ਾਰ ਦੀ ਹਾਂ ਨਾ ਜੀ।
ਪਚਵੰਜਾ ਹਜ਼ਾਰ ਦੀ ਦੇ ਦੋਗੇ, ਛੋੜ ਛਾੜ ਵਿੱਚੋਂ ਕਰ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ ਜੀ ਛੋੜ।
ਠੀਕ ਹੈ। ਥਣ ਦਿਖਾ ਦਈਏ ਇਹਦੇ ਲਾਗੇ ਤੋਂ ਹਨਾ ਇੱਕ ਵਾਰੀ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ।
ਮੋਟੇ ਮੱਝਾਂ ਵਾਲੇ ਥਣ ਲੱਗੇ ਜੀ।
ਠੀਕ ਹੈ। ਤੇ ਹੁਣ ਆ ਗੱਭਣ ਜੀ, ਤੋਰੋ ਹਾਂ ਫਿਰ ਇਹਨੂੰ ਵੀ।
ਆ ਗੱਬਨ ਜੇ ਵੱਛੀ ਵੀ ਠੰਡੀ ਦੀ ਨਹੀਂ
ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਕਰ ਜੂਗੀ ਵੀਰ ਜੀ, ਇਹ ਵੀ ਚੌਦਾਂ ਪੰਦਰਾਂ ਲੀਟਰ ਦੁੱਧ ਕਰ ਜੂਗੀ ਵੀਰ ਜੀ।
ਚੌਦਾਂ ਪੰਦਰਾਂ ਦੇ ਲਾਗੇ ਵੀ ਜਿਹੜਾ ਕਹਿੰਦੇ ਕਿ ਕਰ ਜੂਗੀ।
ਹਾਂਜੀ ਹਾਂਜੀ, ਦਿਨ ਪੰਜ ਸੱਤ ਖੜਦੀ ਹੈ, ਵੱਧ ਵੀ ਖੜ ਸਕਦੀ ਘੱਟ।
ਹਫ਼ਤੇ ਦੇ ਕਰੀਬ ਟਾਈਮ ਜਿਹੜਾ ਅਜੇ ਖੜਦੀ ਹੈ।
ਬਾਕੀ ਠੰਡੀ ਦੀ ਜੀ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਠੀਕ ਹੈ ਜੀ, ਲੈ ਜਾਓ ਜੀ।
ਇਹ ਜਰਸੀ ਜੀ ਨਾਲੇ ਕ੍ਰਾਸ ਜੀ।
ਜਰਸੀ ਕ੍ਰੋਸ ਆ ਜਿਹੜੀ, ਬਾਕੀ ਫੈਟ ਇਹਦੀ ਚੰਗੀ ਆਈ ਜਾਊਗੀ। ਬਾਕੀ ਹੁਣ ਜਿਹੜੀਆਂ ਚਾਰ ਤੁਹਾਨੂੰ ਦਿਖਾਉਣੀਆਂ, ਇੱਕੋ ਜਿਹੇ ਕੱਦ ਦੀਆਂ ਚਾਰੇ ਦੀਆਂ ਚਾਰੇ, ਮੀਡੀਅਮ ਕੱਦ ਆ ਸਾਰੀਆਂ ਦੇ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਵੀ ਜੀ ਇਹਦਾ ਅਠੱਤੀ ਹਜ਼ਾਰ ਜੀ ਲੈਣ ਦੇਣਾ ਦਾ, ਮਾਣ ਕਰ ਦਾਂਗੇ ਵਿੱਚੋਂ ਹਜ਼ਾਰ ਖੰਡ ਮਾਰਦਾ ਕਰ ਦਾਂਗੇ, ਬਾਕੀ ਮੌਕੇ ਤੇ ਕਰ ਦਾਂਗੇ ਵੀਰ ਜੀ।
ਅੱਛਾ, ਚਲੋ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਕਰੀਏ ਨਾ, ਮਾਨ ਤਾਨ ਖੁੱਲੇ ਕਰੀ ਜਾਇਓ।
ਹਾਂਜੀ ਹਾਂਜੀ ਹਾਂਜੀ, ਖੁੱਲੇ ਕਰਾਂਗੇ ਜੀ।
ਤੇ ਇੱਕ ਆ ਸਾਹੀਵਾਲ ਗਾਂ, ਇਹ ਵੀ ਬੱਚੇ ਤੋਂ ਬਿਨਾਂ ਜੀ।
ਅੱਛਾ ਜੀ, ਇਹ ਵੀ ਠੰਡੀ ਬੱਚੇ ਤੋਂ ਬਗੈਰ ਜੇ ਤੇ ਕੋਈ ਮੰਗਾ ਨਹੀਂ ਜੇ ਇਹਦਾ, ਐਦਾਂ ਮੰਗੇ ਤੋਂ ਬਗੈਰ ਜੇ।
ਅੱਛਾ, ਠੀਕ ਹੈ ਜੀ। ਰੱਸੀ ਤੋਂ ਬਿਨਾਂ ਹੀ ਆ ਜਿਹੜੀ ਕਹਿੰਦੇ, ਤੇ ਉਤਰਾ ਕਹਿੰਦੇ ਕਿ ਠੰਡੀ ਧੀਰੀ ਆ ਜਿਹੜੀ।
ਇਹ ਹੈ ਕਿ ਸਾਂਭੀ ਸੁੰਭੀ ਚੰਗੀ ਆ।
ਠੰਡੀ ਦੇ ਜੀ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਅੱਠ ਕਿਲੋ ਜੇ ਵੀਰ ਜੀ ਇਹਦੇ ਥੱਲੇ।
ਅੱਠ ਲੀਟਰ ਦੁੱਧ ਜਿਹੜਾ ਦੱਸਦੇ ਇਹਦੇ ਕੋਲ। ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਹੈਗਾ ਵੀਰ ਜੀ ਇਹਦੇ ਕੋਲ ਪੱਕਾ ਦੁੱਧ ਅੱਠ ਲੀਟਰ?
ਪੱਕਾ ਵੀਰ ਜੀ, ਦੋਵੇਂ ਟਾਈਮ ਚੋ ਕੇ ਦੇਵਾਂਗੇ ਵੀਰ ਜੀ।
ਤੇ ਮੁੱਲ?
ਵੱਧ ਹੋਊਗਾ, ਨੌ ਹੋਊਗਾ, ਅੱਠ ਦੀ ਗਰੰਟੀ ਦੇਵਾਂਗੇ ਵੀਰ ਜੀ।
ਅੱਛਾ, ਠੀਕ ਆ,
ਹਾਂਜੀ, ਮੁੱਲ ਇਹਦਾ ਜੋ ਮਰਜ਼ੀ ਕਰੀਏ, ਬਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਬਾਈ ਹਜ਼ਾਰ ਦੀ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਛੋਟ ਜਿਹਾ ਆਪਾਂ ਕਰ ਦਾਂਗੇ, ਖੁੱਲ੍ਹਾ ਕਰ ਦਾਂਗੇ।
ਬਾਕੀ ਵਿੱਚ ਮਾਨਤਾਨ ਕਰ ਦੋਗੇ? ਕੋ ਫੋਨ ਲਾਵੇ ਕਰੀ ਹਨਾ। ਠੀਕ, ਕਿੰਨਾ ਕਰ ਦੋਗੇ ਮਾਨ?
ਇੱਕੀ ਹਜ਼ਾਰ ਦੀ ਦੇ ਦਾਂਗੇ, ਵੀਹ ਦੀ ਦੇ ਦਾਂਗੇ ਵੀਰ ਜੀ।
ਚਲੋ ਯਾਰ ਹੋਰ ਛੱਡ ਦਿਓ ਮੌਕੇ ਤੇ। ਠੀਕ ਹੈ,
ਆ ਵੀ ਵੱਛੀ ਠੰਡੀ ਧੀਰੀ ਜੇ,
ਠੀਕ ਆ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਛੇ ਲੀਟਰ ਪੰਜ ਪੱਕਾ ਜੇ।
ਤੋਰ ਦਈਏ ਫਿਰ ਇਹਨੂੰ।
ਬਾਕੀ ਠੰਡੀ ਇਹਨਾਂ ਨੂੰ ਟੀਕਿਆਂ ਨੂੰ ਮਹੀਨਾ ਮਹੀਨਾ ਹੋ ਗਿਆ ਤੇ ਇਹਨਾਂ ਨੂੰ ਲੱਗਿਆ ਨੂੰ।
ਅੱਛਾ,
ਹਾਂਜੀ, ਬਾਕੀ ਆਪਾਂ ਖਾਲੀ ਕਰਕੇ ਕਵਾਂਗੇ ਖਾਲੀ ਆ, ਆਪਾਂ ਕਹਿੰਦੇ ਨਹੀਂ ਜੀ।
ਦੁੱਧ ਇਹਦੇ ਕੋਲ ਪੰਜ ਲੀਟਰ ਦੱਸਦੇ। ਅੱਜ ਲੈ ਆਓ ਜੀ।
ਬਾਕੀ ਠੰਡੀਆਂ ਧੀਰੀਆਂ ਵੀ ਕਿੱਦਾਂ ਜੀ।
ਠੀਕ ਹੈ ਜੀ, ਲੈ ਜਾਓ। ਬਾਕੀ ਹੈਗੀਆਂ ਇਹ ਕਿ ਸਾਰੀਆਂ ਠੰਡੀਆਂ ਧੀਰੀਆਂ ਵਾ। ਕੋਈ ਵੀਰ ਫਿਰ ਵੀ ਇੱਥੇ ਆਵੇ, ਆਪਣੀ ਚਵਾਈ ਕਰ ਲੇ, ਜ਼ਿਆਦਾ ਦੁੱਧ ਵਾਲੀ ਭਾਵੇਂ ਕਿ ਥੋੜ੍ਹੀ ਦੁੱਧ ਵਾਲੀ, ਚਵਾਈ ਕਰਕੇ ਪਾਸ ਕਰਕੇ ਖੜੇ। ਤੇ ਇਹਦਾ ਮੁੱਲ ਵੀਰ ਜੀ ਫਿਰ
ਚੌਦਾਂ ਹਜ਼ਾਰ ਵੀਰ ਜੀ ਦੇ ਦਾਂਗੇ, ਚੌਦਾਂ ਦੀ ਦੇ ਦਾਂਗੇ।
ਚੌਦਾਂ ਹਜ਼ਾਰ ਦੀ।
ਹਾਂਜੀ, ਕਰ ਦਾਂਗੇ ਵਿੱਚ ਹੋਰ ਮਾਨ ਕਰ ਦਾਂਗੇ, ਬਾਰਾਂ ਦੀ ਦੇ ਦਾਂਗੇ ਵੀਰ ਜੀ।
ਹੋਰ ਕਿੰਨਾ ਕਰ ਦੋਗੇ? ਅੱਛਾ, ਬਾਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਥੋੜ੍ਹਾ ਛਾਪਾ ਕਰ ਦਾਂਗੇ ਵੀਰ ਜੀ।
ਚਲੋ ਮੌਕੇ ਤੇ ਹੋਰ ਕਰ ਦੋਗੇ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀਰ ਜੀ ਛੇ ਕਿੱਲੋ, ਇਹਦੇ ਥੱਲੇ ਪੰਜ ਕਿੱਲੋ ਪੱਕਾ ਕਵਾਂਗੇ। ਦੁੱਧ ਛੇ ਕਿੱਲੋ ਤੋਂ ਵੱਧ ਹੀ ਜੇ ਇਹਦੇ ਥੱਲੇ।
ਤੋਰ ਦੋ ਫਿਰ। ਠੀਕ ਹੈ, ਪੰਜ ਛੇ ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ ਹੈ।
ਬਾਕੀ ਲਿਸ਼ਕ ਲੁਸ਼ਕ ਆ ਰਹੀਆਂ ਚੰਗੀਆਂ ਗੋਲ ਜੇ ਪਿੱਛੇ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀ ਜੀ ਪੰਦਰਾਂ ਹੀ ਵੀਰ ਜੀ।
ਪੰਦਰਾਂ ਹਜ਼ਾਰ ਹੀ। ਕਿੰਨ ਅੱਛਾ, ਤੇਰਾਂ ਹਜ਼ਾਰ ਦੀ ਦੇ ਦੋਗੇ।
ਇਹਦੇ ਦੋ ਹਜ਼ਾਰ ਛੋਟ ਕਰ ਦਾਂਗੇ, ਤੇਰਾਂ ਦੀ ਦੇ ਦਾਂਗੇ ਵੀਰ ਜੀ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸਤਿ ਸ਼੍ਰੀ ਅਕਾਲ।
ਬਾਕੀ ਇਹ ਆ ਕਿ ਕੋਈ ਇੱਥੇ ਆ ਕੇ ਆਪਣੀ ਤਸੱਲੀ ਕਰਕੇ।
ਆਪਣੇ ਵੀ ਜੀ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਬਾਅਦ ਚ ਨਹੀਂ ਜੀ ਵੀਰ ਜੀ ਕੋਈ ਵੀ ਆਪਾਂ ਲਾਮਾ ਨਹੀਂ ਜੀ।
ਅੱਛਾ, ਠੀਕ ਹੈ ਜੀ।
ਠੀਕ ਹੈ ਜੀ। ਪਰ ਕਿਹੜੀ ਗੱਭਣ ਉਹ ਪਾਸ ਕਰਕੇ ਖੜੇ, ਚੋ ਸੂਈਆਂ ਚੋ ਕੇ ਖੜੇ ਆਪਣੀਆਂ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀਆਂ ਸੂਈਆਂ ਵਾ ਉਹ ਆਪਣੀ ਚਵਾਈ ਕਰਕੇ ਖੜੋ, ਤੇ ਗੱਬਣਾ ਜਿਹੜੀਆਂ ਇੱਥੇ ਆ ਕੇ ਪਾਸ ਕਰਕੇ ਖੜੋ ਜੀ। ਤੇ ਆ ਵੀ ਮੁੰਡਾ ਗਾਵਾਂ ਦਾ ਕਾਫੀ ਸ਼ੌਕੀਨ ਹੈ, ਜਿਹੜਾ ਬੱਚਿਆਂ ਨਾਲ ਬੜਾ ਪਿਆਰ ਹੈ ਇਹਦਾ, ਛੋਟੇ ਬੱਚਿਆਂ ਨਾਲ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।